ਤੋ ਮਾਈ। ਕਾਲ ਵਿਕਾਲ ਭਈ ਦੇਵਾਨੇ, ਸ਼ਬਦ ਸਹਿਜ ਰਸ ਅੰਤਰ ਮਾਨੇ। ਆਪੇ ਮੁਕਤ ਤ੍ਰਿਪਤ ਤ੍ਰਿਪਤ ਵਰਦਾਤਾ, ਭਗਤ ਭਾਈ ਮਨ ਭਾਈ। ਆਪ ਨਿਰਾਲਮ ਗੁਰ ਗਮ ਗਿਆਨਾ, ਜੋ ਦੀਸੇ ਤੁਝ ਮਾਹੀ ਸਮਾਨਾ। ਨਾਨਕ ਨੀਚ ਭਿਖਿਆ ਦਰ ਜਾਚੈ, ਮੈਂ ਦੀਜੈ ਨਾਮ ਵਡਾਈ। ਮਾਰੂ ਮਹੱਲਾ ਪਹਿਲਾ। ਆਪੇ ਧਰਤੀ ਤੌਲ ਆਕਾਸੰਗਾ, ਆਪੇ ਸਾਚੇ ਗੁਣ ਪਰਗਾਸੰਗਾ। ਜਤੀ ਸਤੀ ਸੰਤੋਖੀ ਆਪੇ, ਆਪੇ ਕਾਰ ਕਮਾਈ। ਜਿਸ ਕਰਨਾ ਸੋ ਕਰ ਕਰ ਵੇਖੈ, ਕੋਇ ਨ ਮੇਟੈ ਸਾਚੇ ਲੇਖੈ। ਆਪੇ ਕਰੇ ਕਰਾਏ ਆਪੇ, ਆਪੇ ਦੇ ਵਡਿਆਈ। ਪੰਚ ਚੋਰ ਚੰਚਲ ਚਿਤ ਚਾਲੈ, ਪਰ ਘਰ ਜੋ ਹੈ ਘਰ ਨਹੀਂ ਭਾਲੈ। ਕਾਇਆ ਨਗਰ ਢਹੇ ਢਹਿ ਢੇਰੀ, ਬਿਨ ਸਬਦੇ ਪਤ ਜਾਈ। ਗੁਰ ਤੇ ਬੂਝੇ ਤ੍ਰਿਭਾਵਨ ਸੂਝੈ, ਮਨਸਾ ਮਾਰ ਮਨੇ ਸਿਉ ਲੂਝੈ। ਜੋ ਤੁਧ ਸੇਵੇ ਸੇ ਤੁਧ ਹੀ ਜੇਹੀ, ਨਿਰਭਉ ਬਾਲ ਸਖਾਈ। ਆਪੇ ਸੁਰਗ ਮਸ ਪਿਆਲਾ, ਆਪੇ ਜੋਤ ਸਰੂਪੀ ਵਾਲਾ। ਜਟਾ ਬਿਕਟ ਬਿਕਰਾਲ ਸਰੂਪੀ, ਰੂਪ ਨ ਰੇਖਿਆ ਕਾਈ। ਵੇਦ ਕਤੇਬੀ ਭੇਦ ਨ ਜਾਤਾ, ਨਾ ਤਿਸ ਮਾਤ ਪਿਤਾ ਸੁਤ ਭਰਾਤਾ। ਸਗਲੀ ਸੈਲ ਪਾਏ ਸਮਾਈ, ਅਲਖਣ ਲਖਣਾ ਜਾਈ। ਕਰ ਕਰ ਥਾਕੀ ਮੀਤ ਕਨੇਰੀ, ਕੋਇ ਨਾ ਕਾਟੈ ਅਵਗੁਣ ਮੇਰੀ। ਸੁਰ ਨਰ ਨਾਥ ਸਾਹਿਬ ਸਭਨਾ ਸਿਰਾ, ਪਾਏ ਮਿਲੇ ਭਉ ਜਾਈ। ਭੂਲੇ ਚੂਕੇ ਮਾਰਗ ਪਾਵੈ, ਆਪ ਭੁਲਾਏ ਤੂੰ ਹੈ ਸਮਝਾਵੈ। ਬਿਨ ਨਾਵੈ ਮੈਂ ਅਵਰ ਨ ਦੀਸੈ, ਨਾਵੋਂ ਗਤ ਮਿਤ ਪਾਈ। ਗੰਗਾ ਜਮਨਾ ਕੇਲਕ ਦਾਰਾ, ਕਾਸੀ ਕਾਂਤੀ ਪੁਰੀ ਦੁਆਰਾ। ਗੰਗਾ ਸਾਗਰ ਵੇਣੀ ਸੰਗਮ, ਅਠਸਠ ਅੰਕ ਸਮਾਈ। ਆਪੇ ਸਿੱਧ ਸਾਧਕ ਵਿਚਾਰੀ, ਆਪੇ ਰਾਜਨ ਪੰਚਾਕਾਰੀ। ਤਖਤ ਵਹੇ ਅਦਲੀ ਪ੍ਰਭ ਆਪੇ, ਪਰਮ ਭੇਦ ਭਉ ਜਾਈ। ਆਪੇ ਕਾਜੀ ਆਪੇ ਮੁੱਲਾ, ਆਪ ਭੁੱਲ ਨ ਕਬਹੂ ਭੁੱਲਾ। ਆਪੇ ਮਿਹਰ ਦਇਆ ਪਤ ਦਾਤਾ, ਨਾ ਕਿਸੈ ਕੋ ਵੈਰਾਈ। ਜਿਸ ਬਖਸ਼ੀ ਤਿਸ ਦੇ ਵਡਿਆਈ, ਸਭ ਸੇ ਦਾਤਾ ਤਿਲ ਨਾ ਤਮਾਈ। ਭਰਪੁਰ ਧਾਰ ਰਿਹਾ ਨੇ ਕੇਵਲਾ, ਗੁਪਤ ਪ੍ਰਗਟ ਸਭ ਠਾਈ। ਕਿਆ ਸਲਾਹੀ ਅਗਮ ਅਪਾਰੈ, ਸਾਚੇ ਸਿਰਜਣਹਾਰ ਮੁਰਾਰੈ। ਜਿਸਨੋ ਨਦਰ ਕਰੇ ਤਿਸ ਮੇਲੀ, ਮੇਲ ਮਿਲੈ ਮੈਲਾਈ। ਬ੍ਰਹਮਾ ਵਿਸ਼ਨ ਮਹੇਸ਼ ਦੁਆਰੈ, ਉਬੇ ਸੇਵੇ ਅਲਖ ਅਪਾਰੈ। ਹੋਰ ਕੇਤੀ ਦਰ ਦੀਸੇ ਵਿਲ ਲਾਦੀ, ਮੈਂ ਗੰਤ ਨ ਆਵੈ ਕਾਈ। ਸਾਚੀ ਕੀਰਤ ਸਾਚੀ ਬਾਣੀ, ਹੋਰ ਨ ਦੀਸੈ ਵੇਦ ਪੁਰਾਣੀ। ਪੂੰਜੀ ਸਾਚ ਸੱਚੇ ਗੁਣ ਗਾਵਾ, ਮੈਂ ਤਰ ਹੋਰ ਨ ਕਾਈ। ਜੁਗ ਜੁਗ ਸਾਚਾ ਹੈ ਵੀ ਹੋਸੀ, ਕੌਣ ਨ ਮੂਆ ਕੌਣ ਨ ਮਰਸੀ। ਨਾਨਕ ਨੀਚ ਕਹੇ ਬੇਨੰਤੀ, ਦਰ ਦੇਖੋ ਲਿਵ ਲਾਈ। ਮਾਰੂ ਮਹੱਲਾ ਪਹਿਲਾ। ਦੂਜੀ ਦੁਰਮਤਿ ਅੰਨੀ ਬੋਲੀ, ਕਾਮ ਕ੍ਰੋਧ ਕੀ ਕੱਚੀ ਚੋਲੀ। ਘਰ ਵਰ ਸਹਿਜ ਨ ਜਾਣੇ ਸੋਹਰਾ, ਬਿਨ ਪਿਰ ਨੀਂਦ ਨ ਪਾਈ।
ਅੰਤਰ ਅਗਨ ਜਲੇ ਪੜਕਾਰੀ, ਮਨਮੁਖ ਤੱਕੇ ਕੁੰਡਾਂ ਚਾਰੀ। ਬਿਨ ਸਤਿਗੁਰ ਸੇਵੇ ਕਿਉ ਸੁਖ ਪਾਈਐ, ਸਾਚੇ ਹਾਥ ਵਡਾਈ। ਕਾਮ ਕ੍ਰੋਧ ਹੰਕਾਰ ਨਵਾਰੀ, ਤਸਕਰ ਪੰਚ ਸ਼ਬਦ ਸੰਘਾਰੀ। ਗਿਆਨ ਖੜਗ ਲੈ ਮਨ ਸਿਉ ਲੂਜੀ, ਮਨਸਾ ਮਨੀ ਸਮਾਈ। ਮਾ ਕੀ ਰਗਤ ਪਿਤਾ ਵਿਦਤਾਰਾ, ਮੂਰਤ ਸੂਰਤ ਕਰ ਪਾਰਾ। ਜੋਤ ਦਾਤ ਜੇਤੀ ਸਭ ਤੇਰੀ, ਤੂੰ ਕਰਤਾ ਸਭ ਠਾਈ। ਤੁਝ ਹੀ ਕੀਆ ਜੰਮਣ ਮਰਨਾ, ਗੁਰ ਤੇ ਸਮਝ ਪੜੀ ਕਿਆ ਡਰਨਾ। ਤੂੰ ਦਿਆਲ ਦਇਆ ਕਰ ਦੇਖੀ, ਦੁਖ ਦਰਦ ਸਰੀਰੋ ਜਾਈ। ਨਿਜ ਘਰ ਬੈਸ ਰਹੇ ਪਉ ਖਾਇਆ, ਤਾਵਤ ਰਾਖੀ ਠਾਕੁਰ ਰਹਾਇਆ। ਕਮਲੇ ਵਿਗਾਸ ਹਰੇ ਸਰ ਸੁਭਰ, ਆਤਮ ਰਾਮ ਸਖਾਈ। ਮਰਨ ਲਖਾਏ ਮੰਡਲ ਮੈਂ ਆਈ, ਕਿਉ ਰਹੀਏ ਚੱਲਣਾ ਪਰਥਾਈ। ਸੱਚਾ ਅਮਰ ਸੱਚੇ ਅਮਰਾਪੁਰਾ, ਸੋ ਸੱਚ ਮਿਲੈ ਵਡਾਈ। ਆਪ ਪਾਇਆ ਜਗਤ ਸਵਾਇਆ, ਜਿਨ ਸਿਰਿਆ ਤਨ ਧੱਦੇ ਲਾਇਆ। ਸੱਚੇ ਉਪਰ ਅਵਰ ਨ ਦੀਸੈ, ਸਾਚੇ ਕੀਮਤ ਪਾਈ। ਇੱਥੇ ਗੋਇਲੜਾ ਦਿਨ ਚਾਰੀ, ਖੇਲ ਤਮਾਸਾ ਧੱਦੂ ਕਾਰੀ। ਬਾਜੀ ਖੇਲ ਗਏ ਬਾਜੀਗਰ, ਜਉ ਨਿਸ ਸੁਪਨੈ ਪਖਲਾਈ। ਤਿਨ ਕੋ ਤਖਤ ਮਿਲੀ ਵਡਿਆਈ, ਨਿਰਭਉ ਮਨ ਵਸਿਆ ਲਿਵ ਲਾਈ। ਖੰਡੀ ਬ੍ਰਹਮੰਡੀ ਪਤਾਲੀ, ਪੁਰੀ ਤ੍ਰਿਭਵਨ ਤਾੜੀ ਲਾਈ। ਸਾਚੀ ਨਗਰੀ ਤਖਤ ਸਚਾਵਾ, ਸਾਚੀ ਨਗਰੀ ਤਖਤ ਸਚਾਵਾ। ਗੁਰਮੁਖ ਸਾਚ ਮਿਲੇ ਸੁਖ ਪਾਵਾ। ਸਾਚੇ ਸਾਚੇ ਤਖਤ ਵਡਾਈ, ਹਉਮੈ ਗਣਤ ਗਵਾਈ।
ਗਣਤ ਗਣੀਐ ਸਹਸਾ ਜੀਐ, ਕਿਉ ਸੁਖ ਪਾਵੈ ਦੂਐ ਤੀਐ। ਨਿਰਮਲ ਏਕ ਨਿਰੰਜਣ ਦਾਤਾ, ਗੁਰ ਪੂਰੇ ਤੇ ਪਤ ਪਾਈ ਹੀ। ਜੁਗ ਜੁਗ ਬੇਲੀ ਗੁਰਮੁਖ ਜਾਤਾ, ਸਾਚਾ ਰਵ ਰਹਿਆ ਮਨ ਰਾਤਾ। ਤਿਸ ਕੀ ਓਟ ਗਹੀ ਸੁਖ ਪਾਇਆ, ਮਨ ਤਨ ਮੈਲ ਨ ਕਾਈ ਹੀ। ਜੀਵ ਰਸਾਇਣ ਸਾਚੇ ਰਾਤੀ, ਹਰ ਪ੍ਰਭ ਸੰਗੀ ਭਉ ਨ ਭਰਾਤੀ। ਸਰਬਣ ਸਰੋਤ ਰਜੇ ਗੁਰਬਾਣੀ, ਜੋਤੀ ਜੋਤ ਮਿਲਾਈ ਹੀ। ਰਖ ਰਖ ਪੈਰ ਧਰੇ ਪਉ ਤਰਨਾ, ਜਤ ਕਤ ਦੇਖੋ ਤੇਰੀ ਸਰਨਾ। ਦੁਖ ਸੁਖ ਦੇ ਤੂੰ ਹੈ ਮਨ ਭਾਵੇ, ਤੁਝ ਹੀ ਸਿਉ ਬਣ ਆਈ। ਅੰਤ ਕਾਲ ਕੋ ਵੇਲੀ ਨਾਹੀ, ਗੁਰਮੁਖ ਜਾਤਾ ਤੁਧ ਸਲਾਹੀ। ਨਾਨਕ ਨਾਮ ਰਤੇ ਵੈਰਾਗੀ, ਨਿਜ ਘਰ ਤਾੜੀ ਲਾਈ। ਮਾਰੂ ਮਹੱਲਾ ਪਹਿਲਾ। ਆਦ ਜੁਗਾਦੀ ਅਪਰ ਪਾਰੀ, ਆਦ ਨਿਰੰਜਣ ਖਸਮ ਹਮਾਰੀ। ਸਾਚੇ ਜੋਗ ਜੁਗਤ ਵਿਚਾਰੀ, ਸਾਚੇ ਤਾੜੀ ਲਾਈ ਹੀ। ਕੇਤੜਿਆ ਜੁਗ ਧੱਦੂ ਕਾਰੈ, ਤਾੜੀ ਲਾਈ ਸਿਰਜਣ ਹਾਰੈ। ਸਚ ਨਾਮ ਸੱਚੀ ਵਡਿਆਈ, ਸਾਚੇ ਤਖਤ ਵਡਾਈ। ਸਤਜੁਗ ਸਤ ਸੰਤੋਖ ਸਰੀਰਾ, ਸਤ ਸਤ ਵਰਤੈ ਗਹਿਰ ਗਭੀਰਾ। ਸੱਚਾ ਸਾਹਿਬ ਸੱਚ ਪਰਖੈ, ਸਾਚੇ ਹੁਕਮ ਚਲਾਈ। ਸਤ ਸੰਤੋਖੀ ਸਤਿਗੁਰ ਪੂਰਾ, ਗੁਰ ਕਾ ਸ਼ਬਦ ਮਨੇ ਸੋ ਸੂਰਾ। ਸਾਚੀ ਦਰਗਹਿ ਸਾਚ ਨਿਵਾਸਾ, ਮਾਨੈ ਹੁਕਮ ਰਜਾਈ।
ਸਤਜੁਗ ਸਾਚ ਕਹੇ ਸਭ ਕੋਈ, ਸੱਚ ਵਰਤੈ ਸਾਚਾ ਸੋਈ। ਮਨਮੁਖ ਸਾਚ ਭਰਮ ਪਉ ਭੰਜਣਾ, ਗੁਰਮੁਖ ਸਾਚ ਸਖਾਈ। ਤ੍ਰੇਤੇ ਧਰਮ ਕਲਾ ਇਕ ਚੂਕੀ, ਤੀਨ ਚਰਨ ਇਕ ਦੁਬਿਧਾ ਸੂਕੀ। ਗੁਰਮੁਖ ਹੋਵੇ ਸੋ ਸਾਚ ਵਖਾਣੈ, ਮਨਮੁਖ ਪਚੈ ਅਵਾਈ। ਮਨਮੁਖ ਕਦੇ ਨ ਦਰਗਹਿ ਸੀਜੈ, ਬਿਨ ਸਬਦੇ ਕਿਉ ਅੰਤਰ ਰੀਝੈ। ਵਾਦੀ ਆਵੈ ਵਾਦੀ ਜਾਵੈ, ਸੋਝੀ ਬੂਝ ਨ ਕਾਈ। ਦਿਆ ਦੁਆਪਰ ਅੱਧੀ ਹੋਈ, ਗੁਰਮੁਖ ਬਿਰਲਾ ਚੀਨੇ ਕੋਈ। ਦੋਇ ਪਗ ਧਰਮ ਧਰੇ ਤਰਨੀ ਤਰਾ, ਗੁਰਮੁਖ ਸਾਚ ਤਥਾਈ। ਰਾਜੇ ਧਰਮ ਕਰੇ ਪਰਥਾਈ, ਆਸਾ ਬੰਦੇ ਦਾਨ ਕਰਾਈ। ਰਾਮ ਨਾਮ ਬਿਨ ਮੁਕਤ ਨ ਹੋਈ, ਥਾਕੇ ਕਰਮ ਕਮਾਈ। ਕਰਮ ਧਰਮ ਕਰ ਮੁਕਤ ਮੰਗਾਹੀ, ਮੁਕਤ ਪਦਾਰਥ ਸ਼ਬਦ ਸਲਾਹੀ। ਬਿਨ ਗੁਰ ਸ਼ਬਦੈ ਮੁਕਤ ਨ ਹੋਈ, ਪਰਪੰਚ ਕਰ ਪਰਮਾਈ। ਮਾਇਆ ਮਮਤਾ ਸੋਢੀ ਨਾ ਜਾਈ, ਸੇ ਸੂਟੇ ਸਚ ਕਾਰ ਕਮਾਈ। ਐਨਸ ਭਗਤ ਕਰਤੇ ਵਿਚਾਰੀ, ਠਾਕਰ ਸਿਆਵਣ ਆਈ। ਇਕ ਜਪ ਤਪ ਕਰ ਕਰ ਤੀਰਥ ਨਾਵੈ, ਜਿਉ ਤੁਧ ਭਾਵੈ ਤਿਵੈ ਚਲਾਵੈ। ਹਠ ਨਿਗਰੈ ਅਪਤੀਜ ਨ ਭੀਜੈ, ਬਿਨ ਹਰ ਗੁਰ ਕਿਨ ਪਤ ਪਾਈ। ਤੁਧ ਪਾਵੇ ਕਲੀ ਕਾਲ ਮੈਂ ਇਕ ਕਲ ਰਾਖੀ, ਬਿਨ ਗੁਰ ਪੂਰੈ ਕਿਨੇ ਨ ਭਾਖੀ। ਮਨਮੁਖ ਕੂੜ ਵਰਤੇ ਵਰਤਾਰਾ, ਬਿਨ ਸਤਿਗੁਰ ਭਰਮ ਨ ਜਾਈ। ਸਤਿਗੁਰ ਬੇਪਰਵਾਹੁ ਸਰੰਦਾ, ਨਾ ਯਮ ਕਾਣ ਨ ਸੰਦਾ ਬੰਦਾ। ਜੋ ਤਿਸ ਸੇ ਜੋ ਤਿਸ ਸੇਵੇ ਸੋ ਅਵਿਨਾਸੀ, ਨਾ ਤਿਸ ਕਾਲ ਸੰਤਾਈ।
ਗੁਰ ਮੈਂ ਆਪ ਰਖਿਆ ਕਰਤਾਰੀ, ਗੁਰਮੁਖ ਕੋਟ ਅਸੰਖ ਧਾਰੀ। ਸਰਬ ਜੀਆ ਜਗ ਜੀਵਨ ਦਾਤਾ, ਨਿਰਭਉ ਮੈਲ ਨ ਕਾਈ। ਸਗਲੇ ਜਾਚੇ ਗੁਰ ਭੰਡਾਰੀ, ਆਪ ਨਿਰੰਜਣ ਅਲਖ ਪਾਰੀ। ਨਾਨਕ ਸਾਚ ਕਹੇ ਪ੍ਰਭ ਜਾਚੈ, ਮੈਂ ਦੀਜੈ ਸਾਚ ਰਜਾਈ। ਮਾਰੂ ਮਹੱਲਾ ਪਹਿਲਾ। ਸਾਚੇ ਮੇਲੇ ਸ਼ਬਦ ਮਿਲਾਈ, ਜਾ ਤਿਸ ਭਾਣਾ ਸਹਿਜ ਸਮਾਈ। ਤ੍ਰਿਭਾਵਨ ਜੋਤ ਧਰੀ ਪਰਮੇਸ਼ਰਾ, ਅਵਰ ਨ ਦੂਜਾ ਭਾਈ। ਜਿਸ ਕੇ ਚਾਕਰ ਤਿਸ ਕੀ ਸੇਵਾ, ਸ਼ਬਦ ਪਤੀਜੇ ਅਲਖ ਭੇਵਾ। ਭਗਤਾਂ ਕਾ ਗੁਣਕਾਰੀ ਕਰਤਾ, ਬਖਸ਼ ਲਈ ਵਡਿਆਈ। ਦੇ ਦੇ ਤੋਟ ਨ ਆਵੇ ਸਾਚੀ, ਲੈ ਲੈ ਮੋਕਰ ਪਾਉਂਦੇ ਕਾਚੀ। ਮੂਲ ਨ ਬੂਝੇ ਸਾਚ ਨ ਰੀਝੈ, ਦੂਜੈ ਭਰਮ ਭੁਲਾਈ। ਗੁਰਮੁਖ ਜਾਗ ਰਹੇ ਦਿਨ ਰਾਤੀ, ਸਾਚੇ ਕੀ ਲਿਵ ਗੁਰਮਤਿ ਜਾਤੀ। ਮਨਮੁਖ ਸੋਏ ਰਹੇ ਸੇ ਲੂਟੀ, ਗੁਰਮੁਖ ਸਾਬਤ ਭਾਈ। ਕੂੜੇ ਆਵੈ ਕੂੜੇ ਜਾਵੈ, ਕੂੜੇ ਰਾਤੀ ਕੂੜ ਕਮਾਵੈ। ਸ਼ਬਦ ਮਿਲੇ ਸੇ ਦਰਗਹਿ ਪੈਧੀ, ਗੁਰਮੁਖ ਸੁਰਤ ਸਮਾਈ। ਕੂੜ ਮੁਠੀ ਠੱਗੀ ਠਗਵਾੜੀ, ਜਿਉ ਬਾੜੀ ਉਜਾੜ ਉਜਾੜੀ। ਨਾਮ ਬਿਨਾ ਕਿਸ ਸਾਧਨ ਲਾਗੈ, ਹਰ ਬਿਸਰੈ ਦੁਖ ਪਾਈ। ਭੋਜਨ ਸਾਚ ਮਿਲੇ ਅਘਾਈ, ਨਾਮ ਰਤਨ ਸਾਚੀ ਵਡਿਆਈ। ਚੀਨੇ ਆਪ ਪਸਾਣੇ ਸੋਈ, ਜੋਤੀ ਜੋਤ ਮਿਲਾਈ। ਨਾਵ ਭੁੱਲੀ ਚੋਟਾਂ ਖਾਈ, ਬਹੁਤ ਸਿਆਣਪ ਭਰਮ ਨ ਜਾਈ। ਪਚ ਪਚ ਮੂਏ ਚੇਤ ਨ ਚੇਤੀ, ਅਜਗਰ ਭਾਰ ਲਦਾਈ। ਬਿਨ ਬਾਦ ਵਿਰੋਧੈ ਕੋਈ ਨਾਹੀ, ਮੈਂ ਦਿਖਾਲੀ ਤਿਸ ਲਾਹੀ। ਮਨ ਤਨ ਅਰਪ ਮਿਲੇ ਜਗ ਜੀਵਨਾ, ਹਰ ਸਬੰਤ ਬਣਾਈ। ਪ੍ਰਭ ਕੀ ਗਤ ਮਿਤ ਕੋਇ ਨਾ ਪਾਵੈ, ਜੇ ਕੋ ਵੱਡਾ ਕਹਾਏ ਵਡਾਈ ਖਾਵੈ। ਸਾਚੇ ਸਾਹਿਬ ਤੋਟ ਨ ਦਾਤੀ, ਸਗਲੀ ਤਿਨੈ ਪਾਈ। ਵੱਡੀ ਵਡਿਆਈ ਬੇਪਰਵਾਹੀ, ਆਪ ਪਾਏ ਦਾਨ ਸਮਾਹੀ। ਆਪ ਦਿਆਲ ਦੂਰ ਨਹੀਂ ਦਾਤਾ, ਮਿਲਿਆ ਸਹਿਜ ਰਜਾਈ। ਇਕ ਸੋਗੀ ਇਕ ਰੋਗ ਵਿਆਪੀ, ਜੋ ਕਿਸ ਕਰੇ ਸੋ ਆਪੇ ਆਪੇ। ਭਗਤ ਭਾਉ ਗੁਰ ਕੀ ਮਤ ਪੂਰੀ, ਅਨਹਦ ਸ਼ਬਦ ਲਖਾਈ। ਇਕ ਨਾਂਗੀ ਭੂਖੀ ਭਵੇ ਪਵਾਈ, ਇਕ ਹਠ ਕਰ ਮਰੇ ਨ ਕੀਮਤ ਪਾਈ। ਗਤ ਅਵਗਤ ਕੀ ਸਾਰ ਨ ਜਾਣੈ, ਬੂਝੇ ਸ਼ਬਦ ਕਮਾਈ। ਇਕ ਤੀਰਥ ਨਾਵੈ ਅੰਨ ਨ ਖਾਵੈ, ਇਕ ਅਗਨ ਜਲਾਵੈ ਦੇਖ ਪਾਵੈ। ਰਾਮ ਨਾਮ ਬਿਨ ਮੁਕਤ ਨ ਹੋਈ, ਕਿਤ ਵਿਦ ਪਾਰ ਲੰਘਾਈ। ਗੁਰਮਤਿ ਸੋਢੈ ਉਜੜ ਜਾਈ, ਮਨਮੁਖ ਰਾਮ ਨ ਜਪੈ ਵਾਈ। ਪਚ ਪਚ ਬੂਢੇ ਕੂੜ ਕਮਾਵੈ, ਕੂੜ ਕਾਲ ਵੈਰਾਈ। ਹੁਕਮੇ ਆਵੈ ਹੁਕਮੇ ਜਾਵੈ, ਬੂਝੇ ਹੁਕਮ ਸੋ ਸਾਚ ਸਮਾਵੈ। ਨਾਨਕ ਸਾਚ ਮਿਲੇ ਮਨ ਭਾਵੈ, ਗੁਰਮੁਖ ਕਾਰ ਕਮਾਈ। ਮਾਰੂ ਮਹੱਲਾ ਪਹਿਲਾ। ਆਪੇ ਕਰਤਾ ਪੁਰਖ ਵਿਧਾਤਾ, ਜਿਨ ਆਪੇ ਆਪ ਪਾਏ ਪਸਾਤਾ। ਆਪੇ ਸਤਿਗੁਰ ਆਪੇ ਸੇਵਕਾ, ਆਪੇ ਸ੍ਰਿਸ਼ਟ ਪਾਈ। ਆਪੇ ਨੇੜੇ ਨਾਹੀ ਦੂਰੀ, ਬੂਝੇ ਗੁਰਮੁਖ ਸੇ ਜਨ ਪੂਰੇ। ਤਿਨ ਕੀ ਸੰਗਤ ਐਨ ਸਲਾਹਾ, ਗੁਰ ਸੰਗਤ ਇਹੀ ਬੜਾਈ।
ਜੁਗ ਜੁਗ ਸੰਤ ਭਲੇ ਪ੍ਰਭ ਤੇਰੇ, ਹਰ ਗੁਣ ਗਾਵੈ ਰਸਨ ਰਸੀਰੀ। ਉਸਤਤ ਕਰੇ ਪਰ ਹਰ ਦੁਖ ਦਾਲਦਾ, ਜਿਨ ਨਾਹੀ ਚਿੰਤ ਪਰਾਈ। ਓ ਜਾਗਤ ਰਹੇ ਨ ਸੂਤੈ ਦੀਸੈ, ਸੰਗਤ ਕੁਲ ਤਾਰੇ ਸਾਚ ਪਰੀਸੈ। ਕਲਮਲ ਮੈਲ ਨਾਹੀ ਤੇ ਨਿਰਮਲਾ, ਹੋਇ ਰਹੇ ਭਗਤ ਲਿਵ ਲਾਈ। ਬੂਝੋ ਹਰ ਜਨ ਸਤਿਗੁਰ ਬਾਣੀ, ਇਹ ਜੋਬਨ ਸਾਸ ਹੈ ਦੇਹ ਪੁਰਾਣੀ। ਆਜ ਕਾਲ ਮਰ ਜਾਈਐ ਪ੍ਰਾਣੀ, ਹਰ ਜਪ ਜਪ ਹਿਰਦੇ ਤੇ ਆਈ। ਸੋਡੋ ਪ੍ਰਾਣੀ ਕੂੜ ਕਵਾੜਾ, ਕੂੜ ਮਾਰੇ ਕਾਲ ਸਾਹਾੜਾ। ਸਾਕਤ ਕੂੜ ਪਚੇ ਮਨ ਹਉਮੈ, ਦੋ ਮਾਰਗ ਪਚੇ ਪਚਾਈ। ਸੋਢਿਓ ਨਿੰਦਾ ਤਾਤ ਪਰਾਈ, ਪੜ ਪੜ ਦੱਜੈ ਸਾਤ ਨ ਆਈ। ਮਿਲ ਸਤ ਸੰਗਤ ਨਾਮ ਸਲਾਹੋ, ਆਤਮ ਰਾਮ ਸਖਾਈ। ਸੋਡੋ ਕਾਮ ਕ੍ਰੋਧ ਵਰਿਆਈ, ਹਉਮੈ ਤਦ ਸੋਡੋ ਲਪਟਾਈ। ਸਤਿਗੁਰ ਸਰਨ ਪਰੋ ਤਾ ਉਬਰੋ, ਯੋ ਤਰੀਐ ਭਵਜਲ ਭਾਈ। ਆਗੇ ਬਿਮਲ ਨਦੀ ਅਗਨ ਵਿਖ ਝੇਲਾ, ਤਿੱਥੇ ਅਵਰ ਨ ਕੋਈ ਜੀਉ ਕੇਲਾ। ਭੜ ਭੜ ਅਗਨ ਸਾਗਰ ਦੇ ਲਹਿਰੀ, ਪੜ ਦੱਜੇ ਮਨ ਮੁਖਤਾਈ। ਗੁਰ ਪੈ ਮੁਕਤ ਦਾਨ ਦੇ ਭਾਣਾ, ਜਿਣ ਪਾਇਆ ਸੋਈ ਵਿਦ ਜਾਣਾ। ਜਿਣ ਪਾਇਆ ਤਿਨ ਪੂਸੋ ਭਾਈ, ਸੁਖ ਸਤਿਗੁਰ ਸੇਵ ਕਮਾਈ। ਗੁਰ ਬਿਨ ਉਰਜ ਮਰੇ ਵੇਕਾਰਾ, ਜਮ ਸਿਰ ਮਾਰੇ ਕਰੇ ਖੁਆਰਾ। ਬਾਦੇ ਮੁਕਤ ਨਾਹੀ ਨਰ ਨਿੰਦਕਾ, ਡੂਬੇ ਨਿੰਦ ਪਰਾਈ। ਬੋਲੋ ਸਾਚ ਪਸਾਣੋ ਅੰਦਰਾ, ਦੂਰ ਨਾਹੀ ਦੇਖੋ ਕਰ ਨੰਦਰਾ। ਬਿਗਣ ਨਾਹੀ ਗੁਰਮੁਖ ਤਰ ਤਾਰੀ, ਇਉ ਭਵਜਲ ਪਾਰ ਲੰਘਾਈ।
ਦੇਹੀ ਅੰਦਰ ਨਾਮ ਨਿਵਾਸੀ, ਆਪੇ ਕਰਤਾ ਹੈ ਅਵਿਨਾਸੀ। ਨਾ ਜੀਉ ਮਰੇ ਨ ਮਾਰਿਆ ਜਾਈ, ਕਰ ਦੇਖੇ ਸ਼ਬਦ ਰਜਾਈ। ਉਹ ਨਿਰਮਲ ਹੈ ਨਾਹੀ ਅਧਿਆਰਾ, ਉਹ ਆਪੇ ਤਖਤ ਵਹੀ ਸਚਿਆਰਾ। ਸਾਕਤ ਕੂੜੇ ਬੰਦ ਭਵਾਈਐ, ਮਰ ਜਨਮੈ ਆਈ ਜਾਈ। ਗੁਰ ਕੇ ਸੇਵਕ ਸਤਿਗੁਰ ਪਿਆਰੇ, ਓਇ ਵੈਸੇ ਤਖਤ ਸੋ ਸ਼ਬਦ ਵਿਚਾਰੀ। ਤਤ ਲਹੀ ਅੰਤਰਗਤ ਜਾਣੈ, ਸਤ ਸੰਗਤ ਸਾਚ ਵਡਾਈ। ਆਪ ਤਰੀ ਜਨ ਪਿਤਰਾ ਤਾਰੀ, ਸੰਗਤ ਮੁਕਤ ਸੁਪਾਰ ਤਾਰੀ। ਨਾਨਕ ਤਿਸ ਕਾ ਲਾਲਾ ਗੋਲਾ, ਜਿਨ ਗੁਰਮੁਖ ਜਿਨ ਗੁਰਮੁਖ ਹਰ ਲਿਵ ਲਾਈ। ਮਾਰੂ ਮਹੱਲਾ ਪਹਿਲਾ। ਕੇਤੇ ਜੁਗ ਵਰਤੇ ਗੋਵਾਰੈ, ਤਾੜੀ ਲਾਈ ਅਪਰ ਪਾਰੈ। ਤੱਦੂ ਕਾਰ ਨਰਾਲਮ ਬੈਠਾ, ਨਾ ਤਦ ਧੰਦ ਪਸਾਰਾਹੀ। ਜੁਗ ਸਤੀ ਤਿਨੇ ਵਰਤਾਈ, ਜਬ ਤਿਸ ਭਾਣਾ ਤਿਵੇ ਚਲਾਈ। ਤਿਸੇ ਸਰੀਕ ਨ ਦੀਸੈ ਕੋਈ, ਆਪੇ ਅਪਰ ਪਾਰਾਹੀ। ਗੁਪਤੇ ਬੂਝੋ ਜੁਗ ਚਤਵਾਰੀ, ਘਟ ਘਟ ਵਰਤੇ ਉਦਰ ਮਝਾਰੀ। ਜੁਗ ਜੁਗ ਏਕਾ ਏਕੀ ਵਰਤੈ, ਕੋਈ ਬੂਝੇ ਗੁਰ ਵਿਚਾਰਾਹੀ। ਬਿੰਦ ਰਖਤ ਬਿਲ ਪਿੰਡ ਸਰੀਆ।